ਹਾਂਜੀ ਮਿੱਤਰੋ, ਜਿਵੇਂ ਤੁਹਾਨੂੰ ਆਪਾਂ ਕਿਹਾ ਸੀਗਾ ਵੀ ਆਪਾਂ ਇਸ ਵਾਰ ਗਰਮੀਆਂ ਤੱਕ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਬੂਟੇ ਲਾਵਾਂਗੇ। ਸੋ ਆਪਾਂ ਕੱਲ੍ਹ ਬੂਟੇ ਲਿਆਏ ਸੀ, ਅੱਜ ਆਪਾਂ ਲਾਉਣ ਲੱਗੇ ਹਾਂ। ਥੋੜ੍ਹੇ ਕੱਲ੍ਹ ਲਾਤੇ ਸੀ ਤਿੰਨ ਚਾਰ ਕੁ, ਬਾਕੀ ਆਪਾਂ ਅੱਜ ਲਾ ਦਾਂਗੇ। ਉਪਰਾਲਾ ਮਿੱਤਰੋ ਆਪਾਂ ਸ਼ੁਰੂ ਕੀਤਾ ਵੀ ਆਪਾਂ ਆਪਣੇ ਸਮਾਜ ਲਈ ਕੁਛ ਕਰ ਸਕੀਏ, ਇਹਨੂੰ ਹਰਿਆ ਭਰਿਆ ਬਣਾ ਸਕੀਏ। ਸੋ ਜਿਵੇਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬੂਟੇ ਬਹੁਤ ਹੈ ਨਾ ਘੱਟਦੇ ਜਾ ਰਹੇ ਨੇ ਆਪਣੇ ਦਰੱਖਤ, ਜਿਹਦੇ ਨਾਲ ਆਪਣੇ ਮੌਸਮ 'ਚ ਵੀ ਫਰਕ ਪੈ ਰਿਹਾ, ਪਰ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ। ਇਹ ਉਪਰਾਲਾ ਸ਼ੁਰੂ ਕਰਨ ਦਾ ਆਪਣਾ ਮਕਸਦ ਇਹੀ ਆ ਵੀ ਆਪਾਂ ਆਪਣੇ ਸਮਾਜ ਨੂੰ ਕੁਛ ਵਧੀਆ ਬਣਾ ਸਕੀਏ। ਅਤੇ ਜਿਹੜਾ ਵੀ ਵੀਰ ਭਾਈ ਸਾਡੇ ਨਾਲ ਜੁੜਨਾ ਚਾਹੁੰਦਾ, ਉਹ ਸਾਨੂੰ ਸਾਡੇ ਨਾਲ ਸੰਪਰਕ ਕਰ ਸਕਦਾ, ਡੋਨੇਸ਼ਨ ਕਰ ਸਕਦਾ ਏ। ਜੇ ਅਸੀਂ ਬੂਟੇ ਲਾਉਣੇ ਤਾਂ ਇਹਦੇ ਵਿੱਚ ਜੇ ਕਿਸੇ ਨੇ ਹਿੱਸਾ ਪਾਉਣਾ ਪਾ ਸਕਦਾ, ਪਰ ਅਸੀਂ ਪੈਸੇ ਨਹੀਂ ਕਿਸੇ ਦੇ ਲੈਣੇ ਹੈਗੇ, ਅਸੀਂ ਪੈਸੇ ਮਤਲਬ ਫੜਨੇ ਨਹੀਂ ਹੈਗੇ। ਜਿਹਨੇ ਸਾਨੂੰ ਡੋਨੇਸ਼ਨ ਦੇਣੀ ਆ, ਉਹ ਸਾਨੂੰ ਜਾਂ ਤਾਂ ਬੂਟੇ ਦਵਾ ਦੇਵੇ ਜਾਂ ਫਿਰ ਨਰਸਰੀ 'ਚੋਂ ਸਿੱਧੇ ਆਪ ਬੂਟੇ ਲੈ ਕੇ ਦੇ ਦੇਵੇ। ਮਤਲਬ ਅਸੀਂ ਪੈਸੇ ਨਹੀਂ ਕਿਸੇ ਤੋਂ ਉਹ ਕਰਾਉਣੇ ਹੈਗੇ ਯਾਰ ਪਾਉਣੇ ਖਾਤੇ 'ਚ, ਨਾ ਸਾਡਾ ਕੋਈ ਖਾਤਾ, ਨਾ ਅਸੀਂ ਪੈਸੇ ਪਾਉਣੇ ਨੇ। ਜਿਹਨੇ ਸਾਡੇ ਨਾਲ ਹਿੱਸਾ ਪਾਉਣਾ, ਯੋਗਦਾਨ ਪਾਉਣਾ, ਜਿਹਨੇ ਸਾਡੇ ਨਾਲ ਸੇਵਾ 'ਚ, ਉਹ ਬੂਟਿਆਂ ਦੀ ਸੇਵਾ ਕਰ ਸਕਦਾ। ਜਿੰਨੇ ਜ਼ਰੂਰੀ ਨਹੀਂ ਵੀ ਸਾਡੇ ਨਾਲ ਹੀ ਕਰਨਾ, ਤੁਸੀਂ ਆਪਦੇ ਆਪਦੇ ਘਰੇ ਵੀ ਜਾਂ ਆਪਦੇ ਆਪਦੇ ਜਿੱਥੇ ਵੀ ਤੁਹਾਨੂੰ ਜ਼ਮੀਨ ਮਿਲਦੀ ਹੈ ਵਧੀਆ ਹੈ ਨਾ, ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਲਾ ਸਕਦੇ ਹੋ। ਅਤੇ ਬਸ ਮੇਰਾ ਕਹਿਣ ਦਾ ਮਤਲਬ ਇਹੀ ਸੀਗਾ ਵੀ ਅਸੀਂ ਸਾਡਾ ਕੋਈ ਪੇਟੀਐਮ, ਅਸੀਂ ਸਕੈਨਰ ਕੁਛ ਨਹੀਂ ਪਾਉਣਾ ਹੈਗਾ। ਜਿਹਨੇ ਸਾਡੇ ਨਾਲ ਜੁੜਨਾ ਸਾਨੂੰ ਫੋਨ ਕਰਕੇ ਸੰਪਰਕ ਕਰਕੇ ਜਾਂ ਤਾਂ ਬੂਟੇ ਦੇ ਦੇਵੇ ਅਤੇ ਜਾਂ ਫਿਰ ਨਰਸਰੀ ਵਾਲਿਆਂ ਨੂੰ ਪੇਮੈਂਟ ਕਰਕੇ ਉੱਥੋਂ ਬੂਟੇ ਦਵਾ ਦੇਵੇ। ਠੀਕ ਹੈ ਜੀ, ਧੰਨਵਾਦ। ਆਓ ਆਪਾਂ ਹੁਣ ਬੂਟੇ ਲਾਉਣਾ ਸ਼ੁਰੂ ਕਰਦੇ ਹਾਂ।
ਪਲਾਟ 'ਚ ਯਾਰ ਕੱਖ ਜਿਹੇ ਬਹੁਤ ਹੋਏ ਪਏ ਸੀ, ਸੋ ਮੈਂ ਕਿਹਾ ਚੱਲ ਪਹਿਲਾਂ ਆਪਾਂ ਥੋੜ੍ਹਾ ਜਿਹਾ ਏਰੀਆ ਸਾਫ਼ ਕੀਤਾ ਅਤੇ ਫਿਰ ਆਪਾਂ ਕਿਆਰੀ ਜਿਹੀ ਬਣਾਈ ਅਤੇ ਆਪਾਂ ਬੂਟੇ ਲਾਏ ਨੇ ਯਾਰ। ਚਾਰ ਪੰਜ ਤਾਂ ਹੈਗੇ ਲਾਲ ਮਿਰਚਾਂ ਦੇ, ਤਿੰਨ ਚਾਰ ਹੈਗੇ ਨੇ ਨਿੰਬੂਆਂ ਦੇ, ਇੱਕ ਨਰੰਗੀ ਆ ਅਤੇ ਦੋ ਜਾਮਣਾਂ ਨੇ ਅਤੇ ਇੱਕ ਅਮਰੂਦ ਵੀ ਆ। ਅੱਧੇ ਲਾ ਤੇ ਅੱਧੇ ਰਹਿ ਵੀ ਗਏ, ਦੋ ਚਾਰ ਕੁ ਰਹਿ ਗਏ ਬਸ। ਪੰਦਰਾਂ ਸੋਲਾਂ ਬੂਟੇ ਸੀ ਟੋਟਲ। ਸੋ ਮੇਰੀ ਕੋਸ਼ਿਸ਼ ਇਹ ਸੀਗੀ ਵੀ ਆਪਾਂ ਨਾ ਮਤਲਬ ਪਹਿਲੇ ਬੂਟੇ ਤੋਂ ਲੈ ਕੇ ਐਂਡਲੇ ਬੂਟੇ ਤੱਕ ਕਿਆਰੀ ਜਿਹੀ ਬਣਾ ਦਈਏ, ਫਿਰ ਤਾਂ ਕਿ ਆਪਾਂ ਜੇ ਇੱਕ ਪਾਸਿਓਂ ਪਾਣੀ ਲਾ ਦਈਏ ਹੈ ਨਾ, ਤਾਂ ਐਂਡਲੇ ਬੂਟੇ ਤੱਕ ਆਪ ਹੀ ਚਲਿਆ ਜਾਵੇ ਅਖੀਰਲੇ ਬੂਟੇ ਤੱਕ। ਸੋ ਉੱਥੇ ਖੱਬਲ ਜਿਹਾ ਪਿਆ ਸੀ, ਸਾਫ਼ ਕਰਿਆ ਮੈਨੇ ਉਹ। ਫਿਰ ਹੁਣ ਮੈਂ ਕਿਹਾ ਚੱਲ ਇੱਧਰ ਸਿੱਟ ਦਈਏ ਉਹ ਉਹ ਸਾਫ਼। ਉਹ ਪਿੱਛੇ ਟਮਾਟਰ ਲੱਗੇ ਹੋਏ ਨੇ ਯਾਰ। ਅਤੇ ਕਿਆਰੀ ਬਣਾਉਣ ਦਾ ਇਹ ਫਾਇਦਾ ਯਾਰ ਵੀ ਹੈ ਨਾ, ਇੰਨੀ ਦੂਰ ਕਈ ਵਾਰ ਪਾਇਪ ਨਹੀਂ ਜਾਂਦੀ ਜਾਂ ਫਿਰ ਇਕੱਲਾ ਇਕੱਲਾ ਕੱਪ ਆਪਾਂ ਐਂਡ ਅਖੀਰਲੇ ਬੂਟੇ ਤੱਕ ਜਾ ਕੇ ਪਾਉਣਾ ਤਾਂ ਬੰਦਾ ਕਈ ਵਾਰ ਉਹ ਕਰ ਜਾਂਦਾ। ਸੋ ਇਸ ਕਰਕੇ ਕਿਆਰੀ ਬਣਾ ਕੇ, ਆਹ ਦੇਖੋ ਕਿਆਰੀ ਜਿਹੀ ਬਣਾ ਕੇ ਨਾ ਮੈਨੇ ਸਾਰੇ ਮਤਲਬ ਪੱਧਰ ਵਧੀਆ ਕਰਤਾ ਏਰੀਆ ਇਹ। ਆਹ ਆਪਣੇ ਬੂਟੇ ਲੱਗੇ ਹੋਏ ਦੇਖ ਲਓ, ਗਿਣ ਵੀ ਲਓ ਤੁਸੀਂ ਵੀ, ਹਾਂ ਦਸ ਗਿਆਰਾਂ ਬੂਟੇ ਗਏ ਸੀ, ਹੈਗੇ ਨੇ ਕਿ ਨਹੀਂ ਹੈਗੇ। ਆਹ ਲਾਲ ਮਿਰਚ ਦਾ, ਆਹ ਨਰੰਗੀ ਆ ਸ਼ਾਇਦ, ਅਤੇ ਆਹ ਵੀ ਲਾਲ ਮਿਰਚ ਆ। ਇੱਕ ਇੱਕ ਨਿੰਬੂ ਇੱਕ ਮਿਰਚ ਐਂ ਲਾਤੀ ਸੀ ਮੈਨੇ। ਆਹ ਨਿੰਬੂਆਂ ਦਾ ਅਤੇ ਇਹਦੇ ਫਰੂਟਿੰਗ ਦੇਖੋ ਬਾਈ ਕਿੰਨੀ ਸੋਹਣੀ ਹੋਈ ਵੀ ਆ। ਅਤੇ ਆਹ ਵੀ ਮਿਰਚ ਦਾ, ਆਹ ਯਾਰ ਜਾਮਣ ਆ ਮੇਰੇ ਹਿਸਾਬ ਨਾਲ।
ਇਹ ਜਾਮਣ ਆ, ਆਹ ਅਮਰੂਦ ਆ ਸ਼ਾਇਦ, ਅਤੇ ਆਹ ਵੀ ਜਾਮਣ ਆ। ਸੋ ਇੰਨੇ ਕੁ ਬੂਟੇ ਲਾਏ ਆ ਆਪਾਂ, ਕਿਆਰੀ ਬਣਾਈ ਆ ਉੱਥੇ ਐਂਡ ਤੱਕ।
ਮਿੱਤਰੋ, ਇਹ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਅਗਲੇ ਵਲੌਗ ਵਿੱਚ। ਸੋ ਜਿਹਨੇ ਵੀ ਸਾਨੂੰ ਬੂਟੇ ਡੋਨੇਟ ਕਰਨੇ ਨੇ, ਮੈਂ ਨੀਚੇ I D mention ਕਰ ਰਿਹਾ, ਸਾਡੇ ਨਾਲ contact ਕਰ ਸਕਦਾ। ਬਾਕੀ ਸਾਰਿਆਂ ਦਾ ਇਹ ਯਾਰ ਸਾਰਿਆਂ ਵਾਸਤੇ ਹੀ ਨੇ, ਠੀਕ ਆ, ਅਸੀਂ ਆਪਦੇ ਵਾਸਤੇ ਨਹੀਂ ਬੂਟੇ ਲਾ ਰਹੇ। ਚਾਹੇ ਫਲਦਾਰ ਲਾ ਲਓ ਬੂਟੇ, ਚਾਹੇ ਦੂਜੇ ਲਾ ਲਓ, ਨਿੰਮ ਵਗੈਰਾ, ਉਹ ਉਹ ਉਦੋਂ ਵੀ ਵਧੀਆ ਨੇ, ਠੀਕ ਆ। ਸੋ ਚਾਰ ਹੀ ਤਰੀਕਿਆਂ ਨਾਲ ਬੰਦਾ ਕਰੇ ਕੰਮ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ। ਅਤੇ ਜੇ ਆਪਾਂ ਊਂ ਨਹੀਂ ਲਾ ਸਕਦੇ ਤਾਂ ਚੱਲ ਜੇ ਲਾਲਚ ਨਾਲ ਹੀ ਲਾ ਸਕਦੇ ਆਪਾਂ ਵੀ ਚੱਲ ਫਲ ਖਾ ਲਾਂਗੇ। ਜੇ ਲਾਲਚ ਨਾਲ ਵੀ ਲਾ ਸਕਦੇ ਤਾਂ ਵਧੀਆ, ਲਾਲਚ ਨਾਲ ਹੀ ਲਾ ਲਈਏ, ਆਪਾਂ ਨੂੰ ਫਾਇਦਾ ਹੀ ਦੇਣਾ ਇਹ ਚੀਜ਼ ਨੇ। ਸੋ ਮਿਲਦੇ ਹਾਂ ਅਗਲੇ ਬਲੌਗ ਵਿੱਚ, ਉਦੋਂ ਤੱਕ ਸਾਰੇ ਜਾਣੇ ਵਧੀਆ ਆਪਦੇ ਸੁੱਖ ਸ਼ਾਂਤੀ ਨਾਲ ਸਮਾਂ ਬਤੀਤ ਕਰੋ। ਅਤੇ ਬਾਈ ਬਣ ਕੇ ਸਾਰਿਆਂ ਨੂੰ ਗੁਜ਼ਾਰਿਸ਼ ਹੈ ਯਾਰ, ਆਪਣੇ ਜਿੰਨ ਜਿਹੜੀ ਵੀ ਥਾਂ ਵਿਹਲੀ ਵੀ ਆ ਤੁਹਾਡੇ ਘਰ ਦੇ ਨੇੜੇ, ਉੱਥੇ ਬੂਟੇ ਜ਼ਰੂਰ ਲਾਓ। ਧੰਨਵਾਦ ਜੀ ਬਹੁਤ ਬਹੁਤ।